ਕੀ ਹਾਲ ਚਾਲ ਨੇ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਜਾ ਰਹੇ ਹਾਂ, ਮੈਂ ਤੇ ਬਾਈ kuljeet। Kuljeet ਬਾਈ ਦੀ ਡਿਊਟੀ ਹੁੰਦੀ ਆ ਫਰੀਦਕੋਟ ਹਸਪੀਟਲ ਦੇ ਵਿੱਚ, ਤੇ ਮੈਨੂੰ ਕਹਿੰਦਾ ਅੱਜ ਚੱਲਦੇ ਆ ਫਰੀਦਕੋਟ, ਕਹਿੰਦਾ ਮੈਂ ਛੇਤੀ ਮੁੜਨਾ ਤੇ ਦਰਸ਼ਨ ਕਰਿਆ ਤੂੰ। ਮੈਨੂੰ ਕਈ ਵਾਰੀ ਬਾਬਾ ਫਰੀਦ ਦੇ ਦਰਸ਼ਨ kuljeet ਹੀ ਕਰਾ ਕੇ ਲਿਆਇਆ ਬਾਈ। ਤੇ ਬਹੁਤ ਮਤਲਬ ਜੇ ਆਪ ਨਹੀਂ ਨਾ ਮੱਥਾ ਟੇਕਣ ਜਾਂਦਾ ਤੇ ਇਹਦੀ ਹਾਜ਼ਰੀ ਲੱਗ ਹੀ ਜਾਂਦੀ ਆ, ਕਿਉਂਕਿ ਇੱਕ ਮੈਂ ਚਲਾ ਜਾਂਦਾ ਨਾਲ, ਫਿਰ ਹੈ ਨਾ ਗੁਰੂ ਦੀ ਕਿਰਪਾ ਹੋ ਜਾਂਦੀ, ਲੈ ਕੇ ਹੀ ਆਇਆ ਵਾ। ਚਲੋ ਤੇ ਗੱਲਾਂ ਹੀ ਕਰਦੇ ਸੀ। ਹਾਂਜੀ, ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਬਾਬਾ ਫਰੀਦ ਜੀ ਦੇ ਅਸਥਾਨ ਦੇ ਐਂਡ ਫਰੀਦਕੋਟ ਦੇ। ਠੀਕ ਹੈ ਜੀ। ਫਰੀਦਕੋਟ ਸ਼ਹਿਰ ਛੋਟਾ ਵਾ, ਵਾਹਵਾ ਹੀ ਛੋਟਾ, ਜ਼ਿਆਦਾ ਵੀ ਨਹੀਂ, ਠੀਕ ਆ, ਪਰ ਮੋਗੇ ਨਾਲੋਂ ਛੋਟਾ। ਹਾਂ, ਛੋਟਾ ਜਿਹਾ ਬਾਜ਼ਾਰ ਆ, ਬੜਾ ਪਿਆਰਾ ਸ਼ਹਿਰ, ਪੁਰਾਣੀਆਂ ਇਮਾਰਤਾਂ ਬਹੁਤ ਹੈਗੀਆਂ ਵੇਖਣ ਵਾਲੀਆਂ। ਮੈਂ ਤੇ ਬਾਈ kuljeet ਦੇ ਮੋਟਰਸਾਈਕਲ 'ਤੇ ਜਾ ਰਹੇ ਹਾਂ। kuljeet ਦੇ ਮੋਟਰਸਾਈਕਲ 'ਤੇ ਬਹੁਤ ਸਫ਼ਰ ਕੀਤਾ ਬਾਈ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਇਸ ਸਮੇਂ ਫਰੀਦਕੋਟ ਦੀ ਨਹਿਰ 'ਤੇ, ਜਿੱਥੇ ਅਸੀਂ ਵੈਰੀ ਵੱਢ ਵੱਢ ਕੇ ਬੜੇ ਸੁੱਟੇ ਹੀ। ਹੂੰ ਗੱਲਾਂ ਗੱਲਾਂ 'ਚ। ਇਹ ਹੈਗਾ ਮੇਨ ਚੌਂਕ, ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਨੂੰ ਤੇਲ ਫੂਕਦੇ ਮਿਲ ਜਾਂਗੇ, ਉਹ ਵਾਲਾ ਗਾਣਾ ਇੱਥੇ ਬਣਿਆ ਆਹ ਚੌਂਕ 'ਤੇ। ਲਓ ਜੀ, ਪੁਰਾਣਾ ਗੇਟ ਚੈੱਕ ਕਰੋ ਫਰੀਦਕੋਟ ਸ਼ਹਿਰ ਦਾ, ਕਿੰਨਾ ਘੈਂਟ ਆ। ਚੱਲ ਪਿਆ ਦੇ ਮੋਟਰਸਾਈਕਲ। ਉਹ ਹੋ ਗਿਆ ਬਾਈ kuljeet, ਉਹ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਆਹ ਹੈਗਾ ਕਿਲ੍ਹਾ ਮਿੱਤਰੋ। ਇਹ ਕਿਲ੍ਹੇ ਦਰਸ਼ਨ ਕਰਾਉਂਦੇ ਆ, ਮਹੀਨੇ ਮੱਸਿਆ ਨਹੀਂ ਕਰਾਉਂਦੇ ਗੇ, ਇਹ ਕਰਾਉਂਦੇ ਆ ਸਾਲ ਸੂਲ ਬਾਅਦ ਹੀ, ਜਦੋਂ ਮੇਲਾ ਹੁੰਦਾ ਉਦੋਂ। ਹੁਣ ਮੈਂ ਲਾਹਦਾ ਮੂੰਹ ਤੋਂ ਆਪਦੇ ਘੂੰਘਟ, ਨਹੀਂ ਨਹੀਂ ਹਿਜਾਬ, ਹਿਜਾਬ ਲਾਹਤਾ ਆਪਾਂ। ਤੇ ਚਲੋ ਜੀ, ਆਹ ਐਨਕਾਂ ਊਨਕਾਂ ਲੱਗੀਆਂ ਯਾਰ ਬਈ, ਗਰਮੀ ਹੈ ਹੀ ਬਹੁਤ, ਕੀ ਕਰੀਏ। ਬੋਲੋ ਬਾਈ ਜੀ ਕੁਛ, ਕੀ ਕਹਿਣਾ ਚਾਹੋਗੇ ਤੁਸੀਂ? ਬੋਲੋ, ਉਹ ਸੁਣਿਆ ਨਹੀਂ ਤੈਨੂੰ, ਐਨਕਾਂ ਲਾ ਪਹਿਲਾਂ।
ਗਰਮੀ ਹੈ ਹੀ ਬਹੁਤ ਬਈ, ਬਹੁਤ ਜ਼ਿਆਦਾ ਗਰਮੀ ਹੈ। It's too hot.
ਤੇਰਾ ਸਾਰਿਆਂ ਨੂੰ ਪਤਾ ਗਰਮੀ, ਗਰਮੀ ਹੈ ਹੀ ਬਹੁਤ, ਗਰਮੀ ਹੀ ਬਹੁਤ, ਪਤਾ ਹੀ ਸਾਰਿਆਂ ਨੂੰ।
ਬਾਬਾ ਜੀ ਦੇ ਪਹੁੰਚ ਗਏ ਜਗ੍ਹਾ।
ਚਲੋ ਬਾਬਾ ਜੀ ਦੇ ਕੋਲ ਪਹੁੰਚ ਗਏ ਆ। ਆਹ ਮੇਨ ਸਥਾਨ, ਮੇਨ ਦਰਬਾਰ, ਮੇਨ ਐਂਟਰੈਂਸ, ਟਿੱਲਾ ਬਾਬਾ ਫਰੀਦ ਜੀ ਸਾਹਿਬ ਮਹਾਰਾਜ। ਪੰਦਰਾਂ ਭਗਤਾਂ ਦੀ ਬਾਣੀ ਦਰਜ ਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ। ਤੇ ਇੱਕ ਬਹੁਤ ਹੀ ਪਿਆਰੇ ਭਗਤ ਹੋਏ ਨੇ ਬਾਬਾ ਫਰੀਦ ਜੀ ਮਹਾਰਾਜ। ਆ ਦਰਸ਼ਨ ਕਰੋ ਬਾਹਰ ਦੀ ਸੰਗਤ ਜੀ, ਤੁਸੀਂ ਬਾਹਰਲੇ ਹਿੱਸੇ ਦੇ। ਆਹ ਫਰੀਦ ਹਾਲ ਆ, ਆਹ ਸਾਹਮਣੇ ਜੋੜਾ ਘਰ ਆ, ਇੱਥੇ ਜੋੜੇ ਜਮ੍ਹਾਂ ਕਰਾ ਕੇ ਪੈਰ ਹੱਥ ਮੂੰਹ ਧੋ ਕੇ। ਤੇ ਆਹ ਹੈਗਾ ਬਾਬਾ ਉਹ ਮੇਨ ਦਰਖਤ, ਇੱਥੇ ਮੱਥਾ ਕਹਿੰਦੇ ਆ ਇਸ ਸਥਾਨ ਦੇ ਵਿੱਚ ਇਤਿਹਾਸ ਆ ਇਹ ਦਰਖਤ ਦਾ ਕਿ ਬਾਬਾ ਜੀ ਨੇ ਜਦੋਂ ਰਾਜੇ ਨੇ ਮਤਲਬ ਸੇਵਾ ਲਾਤੀ ਸੀ ਕਿ ਚਲੋ ਸਾਰੇ ਸੇਵਾ ਕਰੋ, ਤੇ ਬਾਬਾ ਜੀ ਨੇ ਆਪਦੇ ਗਿੱਲੇ ਹੱਥ ਮਿੱਟੀ ਵਾਲੇ ਇਹਦੇ ਨਾਲ ਪੂੰਝੇ ਸੀਗੇ। ਇਹ ਉਹ ਦਰਖਤ ਆ।
ਤੇ ਆਹ ਸਥਾਨ ਹੈ ਪਿਆਰਿਓ, ਇੱਥੇ ਵੀ ਉਹ ਜੋ ਤਸਵੀਰ ਆ ਸਾਹਮਣੇ ਦੇਖੀ ਦੇਖੀ ਹੋ ਤੁਸੀਂ ਪਿੱਛੇ ਜੇ, ਬਾਬਾ ਜੀ ਦੇ ਸਿਰ ਦੇ ਉੱਪਰੋਂ ਟੋਕਰਾ ਆਪੇ ਹਵਾ 'ਚ ਹੀ ਸੀਗਾ, ਬਾਬਾ ਜੀ ਨੇ ਹੱਥ ਵੀ ਨਹੀਂ ਲਾਏ ਸੀਗੇ। ਬਾਕੀ ਤੁਸੀਂ ਆਹ ਮਤਲਬ ਕਹਿ ਲਈਏ ਹੌਲੀ ਕਰਕੇ ਵੀਡੀਓ ਜਾਂ ਪੌਜ਼ ਕਰਕੇ ਸਾਰਾ ਇਤਿਹਾਸ ਪੜ੍ਹ ਸਕਦੇ, ਜੇ ਤੁਸੀਂ ਚਾਹੁੰਦੇ ਆ ਪੜ੍ਹਨਾ ਤੇ ਪੜ੍ਹ ਸਕਦੇ ਹੋ। ਧੰਨਵਾਦ। ਤੇ ਮੈਂ ਹੁਣ ਚੱਲਿਆ ਇਸ ਤੋਂ ਅੱਗੇ। ਤੇ ਬਹੁਤ ਸੋਹਣਾ ਪ੍ਰਬੰਧ ਆ ਪ੍ਰਬੰਧਕ ਕਮੇਟੀ ਦਾ, ਸੇਵਾਦਾਰ ਸੇਵਾਦਾਰ ਬੜੇ ਪਿਆਰ ਨਾਲ ਦਰਸ਼ਨ ਉਹ ਕਰਨ ਆਉਂਦੇ ਆ ਸੇਵਾ। ਐਤਵਾਰ ਤਾਂ ਫਿਰ ਸੰਗਤ ਘੱਟ ਹੁੰਦੀ ਬਈ, ਵੀਰਵਾਰ ਸੰਗਤ ਬਹੁਤ ਹੁੰਦੀ ਹੈ। ਜੇ ਖੁੱਲ੍ਹੇ ਮੇਲੇ ਕਰਨੇ ਆ, ਦਰਸ਼ਨ ਕਰਨੇ ਆ ਗੁਰੂ ਸਾਹਿਬ ਦੇ ਪਿਆਰ ਨਾਲ, ਤਾਂ ਆਪਦਾ ਹੋਰ ਦਿਨ ਆ ਜਾਓ ਤਾਂ ਵਧੀਆ ਗੱਲ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਬੜਾ ਸੋਹਣਾ ਮੁੱਖ ਵਾਕ ਹੈ, ਪਿਆਰਾ ਹੈ। ਤੇ ਬੜੇ ਪਿਆਰ ਨਾਲ ਭਾਈ ਸਾਹਿਬ ਜੀ ਗੁਰਬਾਣੀ ਪੜ੍ਹ ਰਹੇ ਨੇ, ਸੁਖਮਨੀ ਸਾਹਿਬ ਜੀ ਦਾ ਜਾਪ ਕਰਦੇ ਪਏ ਨੇ। ਮੇਰਾ ਵੀ ਨਿੱਤ ਨੇਮ ਰਹਿੰਦਾ ਥੋੜ੍ਹਾ ਜਿਹਾ, ਮੈਂ ਵੀ ਕਰੂੰਗਾ।
ਸਭ ਤੇ ਜਨ ਜਾ ਕੈ ਹਿਰਦੈ ਪਰਮੇਸ਼, ਸਤ ਨਿਤ ਪੂਜੈ ਜੇ ਕੋਏ, ਨਾਮ ਜਪਤ ਤਾ ਕੀ ਗਤ ਹੋਏ।
ਬਾਣੀ ਸੁਣੋ।
ਆਪ ਸਤ ਕੀਆ ਸਭ ਸਤ, ਆਪੇ ਜਾਣੈ ਆਪਣੀ ਵਿਦ ਗਤ। ਜਿਸ ਕੀ ਸ੍ਰਿਸ਼ਟ ਸੁ ਕਰਨੈ ਹਾਰ, ਅਵਰ ਨ ਬੂਝ ਕਰਤ ਵਿਚਾਰ। ਜਿਸ ਕਾ ਸਾਸਨ ਕਾੜ ਤੇ ਆਪ, ਤਾ ਕੋ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਤ, ਤਿਸ ਕੇ ਕਰਤਬ ਬਿਰਥੇ ਜਾਤ। ਮਾਰਨ ਰਾਖੈ ਅਵਰ ਨ ਕੋਏ, ਸਰਬ ਜੀਆਂ ਕਾ ਰਾਖਾ ਸੋਏ। ਕਾਹੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਲਾਖ ਬਡਾਣੀ। ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਏ ਮਨ ਤਨ ਤ੍ਰਪੀਐ।
ਲਓ ਵੀ ਮਿੱਤਰੋ, ਬਾਬਾ ਜੀ ਦਰਸ਼ਨ ਕਰਕੇ ਗੁਰਬਾਣੀ ਸੁਣ ਕੇ ਅਸੀਂ ਆ ਗਏ ਹਾਂ ਲੰਗਰ ਹਾਲ ਦੇ ਵਿੱਚ। ਪ੍ਰਸਾਦਾ ਲਿਆ ਛਕ। ਚੌਲ ਸੋਚਦਾ ਸੀ ਕਿ ਮਿਲ ਜਾਣ ਥੋੜ੍ਹੇ ਖਾਣ ਨੂੰ, ਪਰ ਚੌਲ ਨਹੀਂ ਮਿਲੇ। ਫਿਰ ਮੈਂ ਦਾਲ ਫੁਲਕਾ ਛਕਿਆ, ਪ੍ਰਸਾਦਾ ਛਕ ਕੇ ਫਿਰ ਚਾਹ ਪੀਤੀ, ਨਾਲ ਖਾਧੀ ਪਿੰਨੀ ਤੇ ਪ੍ਰਸ਼ਾਦ। ਨਜ਼ਾਰਾ ਆ ਗਿਆ, ਵਾਹ। ਸੰਗਤ ਵੇਖੋ ਬੜੇ ਪਿਆਰ ਨਾਲ ਬੈਠੀ ਹੋਈ, ਗਰਮੀ ਬਹੁਤ ਸੀ ਬਈ ਸੀਰੀਅਸਲੀ। ਆ ਮਾਤਾ ਜੀ ਬੜੇ ਪ੍ਰੇਮ ਨਾਲ ਸੇਵਾ ਕਰਦੇ ਪਏ ਆ, ਬਹੁਤ ਪ੍ਰੇਮ ਨਾਲ। ਬਾਬਾ ਜੀ ਦੇ ਦਰਸ਼ਨ ਕਰੋ, ਬਾਬਾ ਫਰੀਦ ਜੀ। ਫਰੀਦਾ ਜੰਗਲ ਜੰਗਲ ਕਿਆ ਪਵੇ ਵਣ ਕੰਡਾ ਮੋੜ ਇਹ। ਇਹਦਾ ਮਤਲਬ ਆ ਤੂੰ ਜੰਗਲਾਂ ਦੇ ਵਿੱਚ ਕਿਉਂ ਭਗਤੀਆਂ ਕਰਨ ਜਾਂਦਾ, ਐਵੇਂ ਜਾ ਕੇ ਉੱਥੇ ਕੰਡੇ ਖਬੋਈ ਜਾਂਦਾ ਪੈਰਾਂ ਦੇ ਵਿੱਚ। ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਰੱਬ ਤਾਂ ਤੇਰੇ ਮਨ ਦੇ ਵਿੱਚ, ਤੇਰੇ ਖਿਆਲਾਂ ਦੇ ਵਿੱਚ ਕਹਿ ਲਓ ਕਿ ਤੇਰੇ ਸੋਚ ਵਿੱਚ, ਤੇਰੇ ਅੰਦਰ ਮਨ ਦੇ ਵਿੱਚ ਪਰਮਾਤਮਾ ਵਸਦਾ, ਜੰਗਲਾਂ 'ਚ ਜਾ ਕੇ ਕਿਉਂ ਧੱਕੇ ਖਾਈ ਜਾਂਦਾ।
ਨਾਨਕ ਰਖਤ ਜਾਈ ਮਦਦ ਤੋਂ ਸਰਬ ਭਗਤਿ ਧਿਆਨ ਕਰੇ ਵਿਭੂਤ ਖਿੰਤਾ ਕਾਲ ਕੁਵਾਰੀ ਕੈ ਜੋ ਖੰਡਾ ਪੁਤੇ ਤਵਾਈ ਸੰਤ ਅਜਮਤੀ ਮਨ ਜੀਤਾ ਜਗ ਜੀਤ ਵਾ ਦੇ ਆਪ ਸਾਹਿਬ।
ਬਾਬਾ ਫਰੀਦ ਜੀ ਦਾ ਇਹ ਬਚਨ ਆ।
ਨਾਨਕ ਰਖਤ ਜਾਈ ਮਦਦ ਤੋਂ ਸਰਬ ਭਗਤਿ ਧਿਆਨ ਕਰੇ ਵਿਭੂਤ ਖਿੰਤਾ ਕਾਲ ਕੁਵਾਰੀ ਕੈ ਜੋ ਖੰਡਾ ਪੁਤੇ ਤਵਾਈ ਸੰਤ ਅਜਮਤੀ ਮਨ ਜੀਤਾ ਜਗ ਜੀਤ ਵਾ ਦੇ।
ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਲਓ ਵੀ ਮਿੱਤਰੋ, ਮੈਂ ਦਰਸ਼ਨ ਕਰਕੇ ਬਾਬਾ ਜੀ ਦੇ ਹੁਣ ਜਾ ਰਿਹਾ ਵਾਂ ਸਰਕਾਰੀ ਹਸਪਤਾਲ ਬਾਈ kuljeet ਦੇ ਕੋਲ। ਤੇ ਰਸਤੇ ਵਿੱਚ ਆ ਬਿਲਡਿੰਗ ਵੇਖੀ ਤੇ ਇਹਦੀ ਵੀਡੀਓ ਬਣਾਉਣ ਲੱਗ ਗਿਆ। ਵੀਡੀਓ ਬਣਾਉਂਦੇ ਬਣਾਉਂਦੇ ਚ ਸਮਝ ਆਈ, ਜਦੋਂ ਸਕਰੀਨ ਵੇਖੀ ਤੇ ਫੋਨ ਤਾਂ ਮੇਰਾ ਬੰਦ ਹੋਣਾ ਸੀ ਦੋ ਪਰਸੈਂਟ, ਨਾਲ ਹੀ ਫੋਨ ਬੰਦ ਹੋ ਗਿਆ ਤੇ ਵਲੌਗ ਹੋ ਗਿਆ ਖਤਮ। ਮਿਲਦੇ ਅਗਲੇ ਵਲੌਗ ਵਿੱਚ, ਧੰਨਵਾਦ।